ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਤਕਰੀਬਨ ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਹੈ ਦੋਸਤੋ ਪਿੰਡ ਸੁਹਾਵਾ, ਤੁਸੀਂ ਖਾਸ ਵਿਜ਼ਿਟ ਕਰਨੀ। ਅੱਜ ਦੋਸਤੋ ਦਸ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਛੇ ਵਜੇ ਦਾ, ਠੀਕ ਹੈ ਜੀ। ਸੋ ਵੀਰ ਗੁਰਜੰਟ ਦੇ ਕੋਲੇ ਆਏ ਆ ਦੋਸਤੋ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਪਸ਼ੂ ਵਪਾਰ ਦਾ ਕੰਮ ਆ। ਤੇ ਵਹਿੜਾ ਤੁਹਾਨੂੰ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤਿੰਨ ਦਿਖਾ ਦਾਂਗੇ, ਠੀਕ ਹੈ ਜੀ। ਦੋ ਤੋਂ ਤਿੰਨ ਨਗ ਵਹਿੜਾ ਨੇ, ਸਾਰੇ ਪਸ਼ੂ ਸੂਏ ਸੁਭਾਏ ਆ, ਦੁੱਧ ਤੇ ਆ। ਪੂਰੀ ਡਿਟੇਲ ਪੁੱਛ ਲਾਂਗੇ, ਰੇਟ ਭਾਅ ਪੜਤਾ ਪੁੱਛ ਲਾਂਗੇ ਬਾਈ ਗੁਰਜੰਟ ਦੇ ਨਾਲ ਗੱਲਬਾਤ ਕਰਕੇ। ਸੋ ਆਜੋ ਲੈਂਦੇ ਆ ਜਾਣਕਾਰੀ ਦੋਸਤੋ ਇਹਨਾਂ ਐਨੀਮਲ ਦੀ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਕ ਫਸਟਲੀ ਰਿਕੁਐਸਟ ਇਹ ਵੀ ਹੁੰਦੀ ਹੈ ਵੀ ਆਪਦੀ ਦੋ ਡੰਗ ਦੀ, ਦੋ ਟਾਈਮ ਦੀ ਚੁਆਈ ਜਿਹੜੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਗੁਰਜੰਟ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰੇ?
ਵਧੀਆ ਜੀ, ਵਧੀਆ ਭਾਜੀ।
ਠੀਕ ਆ। ਤੇ ਗੁਰਜੰਟ ਵੀਰ, ਪਸ਼ੂ ਇਸੇ ਤਰ੍ਹਾਂ ਮਤਲਬ ਕਿ ਵਿਕਦੇ ਰਹਿੰਦੇ ਆ ਹਨਾ, ਤੇ ਕਈ ਨਾ ਆਪਣਾ ਵੀਡੀਓ ਦਾ ਪ੍ਰੋਗਰਾਮ ਲੇਟ ਹੋ ਜਾਂਦੇ ਆ।
ਹਾਂਜੀ ਹਾਂਜੀ ਭਾਜੀ, ਵੇਖਦੇ ਰਹਿੰਦੇ ਆ। ਹੁਣ ਨਾ ਵੀਡੀਓ ਵਾਹਵਾ ਦਿਨ ਹੋ ਗਏ ਸੀ ਤੇ ਵੀਰਾਂ ਭਰਾਵਾਂ ਦਾ ਫੋਨ ਆਉਂਦਾ ਸੀ ਵੀ ਵੀਡੀਓ ਨਹੀਂ ਪਾਉਂਦੇ, ਤੇ ਮੈਂ ਚਲੋ ਪਾ ਦਿੰਦੇ ਵੀਡੀਓ।
ਹਾਂ, ਅੱਛਾ, ਨਹੀਂ ਨਹੀਂ ਜ਼ਰੂਰ ਕਿ ਸਾਹਮਣੇ ਆਉਣਾ ਚਾਹੀਦਾ।
ਹਾਂਜੀ
ਤੇ ਗੁਰਜੰਟ ਵੀਰੇ, ਤਿੰਨ ਵਹਿੜਾਂ ਨੇ, ਸੂਈਆਂ ਤਾਜ਼ੀਆਂ ਨੇ, ਕਿੰਨੇ ਕਿੰਨੇ ਦਿਨਾਂ ਦੀਆਂ ਤਿੰਨੇ ਸੂਈਆਂ ਨੇ?
ਹਾਂਜੀ ਹਾਂਜੀ। ਆਹ ਭਾਜੀ ਸੂਈ ਆ ਮਤਲਬ ਵੀਹਾਂ ਬਾਈਆਂ ਦਿਨਾਂ ਦੀ, ਉਹ ਪੰਜਾਂ ਛਿਆਂ ਦਿਨਾਂ ਦੀ ਸੂਈ ਆ, ਉਹ ਵੀ ਪੰਜਾਂ ਛਿਆਂ ਦਿਨਾਂ ਦੀ ਸੂਈ ਆ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤੇ ਪਹਿਲੇ ਨੰਬਰ ਤੋਂ ਗੁਰਜੰਟ ਭਾਈ ਇੱਥੋਂ ਸਟਾਰਟ ਕਰ ਲਈਏ। ਸੂਆ ਕਿੰਨਵਾਂ ਆ?
ਇਹ ਭਾਜੀ ਦੂਜਾ ਸੂਆ ਜੇ।
ਦੂਜੇ ਸੂਬੇ ਆ, ਠੀਕ ਹੈ।
ਹਾਂਜੀ।
ਦੂਜੇ ਸੂਬੇ ਦਿਨ ਪੰਜਾਂ ਕੁ ਦਿਨਾਂ ਦੀ ਦੱਸਿਆ, ਬਾਈਆਂ ਦਿਨਾਂ ਦੀ ਆ, ਠੀਕ ਹੈ।
ਨਹੀਂ, ਇਹ ਬਾਈਆਂ ਕੁ ਦਿਨਾਂ ਦੀ ਸੂਈ। ਹਾਂਜੀ।
ਦੂਜੇ ਸੂਬੇ ਆ, ਬਾਈਆਂ ਦਿਨਾਂ ਦੀ, ਮਗਰ ਬੱਚਾ ਇਹਦੇ?
ਵੱਛੀਆਂ ਤਿੰਨਾਂ ਮਗਰੀ ਵੱਛੀਆਂ ਭਾਜੀ।
ਤਿੰਨਾਂ ਮਗਰ ਬੱਚੀਆਂ, ਠੀਕ ਹੈ।
ਹਾਂਜੀ।
ਇਹ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ, ਵਹਿੜਾਂ ਜਿੰਨੀਆਂ ਵੀ ਦਿਖਾਵਾਂਗੇ ਬੱਚੀਆਂ ਤਿੰਨਾਂ ਮਗਰ ਬੱਚੇ ਦਿਖਾ ਦਾਂਗੇ, ਠੀਕ ਆ। ਤੇ ਬਾਈਆਂ ਦਿਨਾਂ ਦੀ ਸੂਈ ਦੇ ਥੱਲੇ ਹੁਣ ਦੁੱਧ ਗੁਰਜੰਟ ਵੀਰ ਕਿੰਨਾ?
ਇਹਦੇ ਥੱਲੇ ਭਾਜੀ ਦਸ ਲੀਟਰ ਨੈਟ ਦੁੱਧ ਤਿਆਰ ਆ, ਤੇ ਇੱਕ ਨਾ ਇਹਦੇ 'ਚ ਗਾੜਲੇ ਬਹਿਣੀ ਵਾਲੇ ਥਣ 'ਚ ਅੱਧਾ ਥਣ ਚੱਲਦਾ ਜੇ।
ਹਾਂ, ਅੱਧਾ ਥਣ,
ਇਹ ਆਪਣਾ ਦੱਸਣਾ ਬਣਦਾ ਫਰਜ਼ ਜੀ।
ਅੱਧਾ ਥਣ ਉਲਟ ਬਹਿਣੀ ਦੇ ਕੰਪੇਅਰ ਕਰੀਏ ਤੇ ਆਹੋ, ਠੀਕ ਆ।
ਹਾਂਜੀ ਹਾਂਜੀ। ਆਹ ਆ ਜਿਹੜਾ ਬਹਿਣੀ ਵਾਲਾ, ਹਾਂਜੀ।
ਤੇ ਬਹਿਣੀ ਵਾਲਾ ਅਗਲਾ ਥਣ ਅੱਧਾ, ਠੀਕ ਹੈ ਜੀ, ਅੱਧੀਆਂ ਧਾਰਾਂ ਨੇ। ਅਗਲੇ ਥਣ ਉਲਟ ਬਹਿਣੀ ਵਾਲੇ ਦੇ ਕੰਪੇਅਰ ਕਰੀਏ ਦੋਸਤੋ ਅੱਧਾ ਥਣ ਆ, ਠੀਕ ਆ। ਤੇ ਮਗਰਲਾ ਥਣ ਪ੍ਰੋਪਰ ਬਾਕੀ,
ਬਾਕੀ ਸਾਰੇ ਪ੍ਰੋਪਰ ਸਹੀ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਦਸ ਕਿਲੋ ਦੁੱਧ ਬਿਲਕੁਲ ਜਿਹੜਾ ਠੰਡਾ ਕਰਕੇ ਇਹ ਹਾਜ਼ਰ ਵਾਲਾ ਹੈ।
ਬਿਲਕੁਲ ਬਿਲਕੁਲ ਨੈਟ ਜੀ। ਹਾਂਜੀ ਹਾਂਜੀ।
ਤੇ ਮੁੱਲ ਗੁਰਜੰਟ ਬਾਈ?
ਮੁੱਲ ਦਾ ਕਰਨ ਨੂੰ ਪੰਜੀ ਹਜ਼ਾਰ ਕਰ ਦਈਏ, ਸਾਢੇ ਬਾਈ ਹਜ਼ਾਰ ਦੀ ਦੇ ਦਾਂਗੇ।
ਹਾਂ, ਸਾਢੇ ਬਾਈ ਹਜ਼ਾਰ ਦੀ।
ਹਾਂਜੀ।
ਤੇ ਬਾਕੀ ਚਵਾ ਚਵੂ ਭੂਰ ਛੱਟੇ ਤੋਂ ਬਿਨਾਂ?
ਬਾਕੀ ਬਿਲਕੁਲ ਸੈੱਟ ਆ ਜੀ।
ਲਿਆਓ ਜੀ ਖੋਲ ਕੇ ਦਿਖਾਈਏ।
ਬਾਕੀ ਮਾਨ ਤਾਨ ਕਰਾਂਗੇ ਵੀਰ ਭਰਾ ਦਾ ਜਿਹੜਾ ਆਇਆ।
ਠੀਕ ਆ ਜੀ। ਦੂਜਾ ਸੂਆ ਦੋਸਤੋ, ਠੀਕ ਹੈ ਜੀ, ਬਾਈਆਂ ਦਿਨਾਂ ਦੀ ਸੂਈ ਆ, ਰੇਟ ਪੜਤਾ ਜਾਇਜ਼ ਆ, ਬਾਕੀ ਦਸ ਕਿਲੋ ਦੁੱਧ ਹਾਜ਼ਰ ਆ, ਠੀਕ ਹੈ ਜੀ। ਮਗਰ ਵੱਛੀ ਆ, ਤਿੰਨਾਂ ਵਹਿੜਾਂ ਦੇ ਮਗਰ ਮੈਂਸ਼ਨ ਕੀਤਾ ਸੀ, ਤਿੰਨਾਂ ਵਹਿੜਾਂ ਦੇ ਮਗਰ ਵੱਛੀਆਂ ਨੇ, ਠੀਕ ਆ। ਆਹ ਵਹਿੜ ਫੇਸ ਕੁਆਲਿਟੀ ਵੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਇੱਕ ਜ਼ਿਕਰਯੋਗ ਗੱਲ ਇਹ ਹੈਗੀ ਹੈ ਦੋਸਤੋ, ਜਿਹੜੀ ਬਹਿਣੀ ਵਾਲਾ ਅਗਲਾ ਥਣ ਉਹਦੇ 'ਚ ਧਾਰਾਂ ਬਿਲਕੁਲ ਅੱਧੀਆਂ ਨੇ, ਠੀਕ ਹੈ ਜੀ, ਅਗਲੇ ਥਣ ਦੀ ਤੁਲਨਾ ਕਰੀਏ ਦੂਜੇ ਉਲਟ ਬਹਿਣੀ ਦੇ ਥਣ ਤੋਂ।
ਹੈਗੀਆਂ ਵੀਹ ਪੰਜੀ ਘੱਟ ਆ, ਪਰ ਆਪਾਂ ਅੱਧਾ ਕਰਕੇ ਦੇਵਾਂਗੇ।
ਠੀਕ ਹੈ ਜੀ।
ਅੱਧਾ ਕਰਕੇ ਵੀਰਾਂ ਦਾ ਵੀ ਆਪਾਂ ਸੇਲ ਕਰ ਰਹੇ ਹਾਂ ਵੀ ਅੱਧਾ ਥਣ ਹੈਗਾ, ਠੀਕ ਆ ਜੀ। ਇਹ ਤੁਸੀਂ ਜ਼ਰੂਰ ਧਿਆਨ 'ਚ ਰੱਖ ਲਿਓ। ਬਾਕੀ ਅਗਲੇ ਪਿਛਲੇ ਥਣ ਬਿਲਕੁਲ ਸਾਈਜ਼ ਵਿੱਚ ਮੁੱਠੀ ਆ, ਠੀਕ ਆ ਜੀ। ਚਵਾਈ ਬਾਕੀ ਤਿੰਨਾਂ ਥਣਾਂ ਦੀ, ਚਾਰਾਂ ਥਣਾਂ ਥਣਾਂ ਦੀ ਜਿਹੜੀ ਚਵਾਈ ਆ ਵਧੀਆ ਹੈ, ਠੀਕ ਆ। ਬਾਕੀ ਧਾਰਾਂ ਘੱਟ ਜ਼ਰੂਰ ਹੈਗੀਆਂ ਤੇ ਮੁੱਲ ਵੀਰ ਨੇ ਦੱਸਤਾ, ਠੀਕ ਆ ਜੀ। ਬਾਕੀ ਵਿੱਚੋਂ ਮਾਨਤਾਨ ਛੋਟ ਆ ਉਹ ਹੋ ਜੂਗੀ ਘਰ ਆਇਆਂ ਦੀ, ਠੀਕ ਆ। ਇਸ ਤੋਂ ਬਾਅਦ ਗੁਰਜੰਟ ਭਾਈ ਇੱਕ ਆਪਣੇ ਕੋਲ ਆ ਆ ਗਈ ਸੈਕਿੰਡ ਨੰਬਰ ਤੇ, ਇਸ ਵੈੜ ਦੀ ਡਿਟੇਲ ਕੀ ਹੈ ਜੀ?
ਹਾਂਜੀ ਭਾਜੀ। ਇਹ ਭਾਜੀ ਦੂਸਰਾ ਸੂਆ ਸੂਈ ਆ, ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਜੀ।
ਅੱਛਾ, ਪੰਜਵਾਂ ਛੇਵਾਂ ਦਿਨ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਦੇ ਥੱਲੇ ਚੌਦਾਂ ਲੀਟਰ ਨੈਟ ਤਿਆਰ ਆ ਜੀ।
ਚੌਦਾਂ ਲੀਟਰ ਜਿਹੜਾ ਬਿਲਕੁਲ ਹਾਜ਼ਰ, ਠੀਕ ਆ ਜੀ।
ਹਾਂਜੀ, ਬਿਲਕੁਲ ਹਾਜ਼ਰ ਆ ਜੀ। ਹਾਂਜੀ,
ਮਗਰ ਇਹਦੇ ਵੀ ਵੱਛੀ ਆ। ਹਾਈਟ ਕੱਦ ਦੀ ਗੱਲ ਕਰ ਲਈਏ ਤਾਂ ਫੁੱਲ ਵੱਡੀ ਹਾਈਟ ਆ ਜੀ, ਠੀਕ ਆ। ਹਾਈਟ ਕੱਦ ਜਿੱਦਾਂ ਨਾਰਮਲ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ, ਠੀਕ ਆ। ਤੇ ਇਹ ਵੀ ਖੋਲ ਕੇ ਫਿਰ ਗੁਰਜੰਟ ਦਿਖਾਈਏ। ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹ ਪੰਜਵਾਂ ਪੰਜਵਾਂ ਛੇਵਾਂ ਦਿਨ ਆ ਜੀ ਅੱਜ।
ਪੰਜਵਾਂ ਛੇਵਾਂ ਦਿਨ, ਠੀਕ ਆ ਜੀ।
ਹਾਂਜੀ, ਵੱਛੀ ਵਿਖਾ ਦਿੰਦੇ ਜੀ।
ਬਾਕੀ ਥਣ ਥੁਣ ਬਹੁਤ ਵਧੀਆ, ਵਿੱਥੀ ਬੁੱਥੀ ਚੰਗੀ ਹੈ ਨਾ। ਸੋ ਪੰਜਵਾਂ ਛੇਵਾਂ ਦਿਨ ਜਿਹੜਾ ਅੱਜ ਆ ਇਹਨੂੰ ਸੂਈ ਨੂੰ। ਮਗਰ ਇਹਦੇ ਵੀ ਵੱਛੀ ਆ। ਬੱਚੇ ਜਿਹੜੇ ਆ ਦੋਸਤੋ ਤਿੰਨਾਂ ਵਹਿੜਾਂ ਦੇ ਦਿਖਾ ਦਿੱਤੇ ਜਾਣਗੇ, ਠੀਕ ਹੈ ਜੀ। ਲਓ ਜੀ, ਠੀਕ ਹੈ। ਤੇ ਗੁਰਜੰਟ ਭਾਈ ਕੀ ਰਹੂਗਾ ਮੁੱਲ ਇਹਦਾ, ਕੀ ਕਰਦੇ ਆ ਡਿਮਾਂਡ?
ਇਹਦਾ ਵੀਰ ਜੀ ਉਹ ਵੀਰ ਹੋਣੀ ਚ ਆਉਣਾ, ਇਹ ਵਪਾਰੀ ਬੰਦੇ ਆ।
ਅੱਛਾ ਅੱਛਾ ਅੱਛਾ,
ਹਾਂਜੀ, ਇਹਦਾ ਫੋਨ ਤੇ ਕਰ ਲਾਂਗੇ ਜੇ ਉਹਨਾਂ ਨਾਲ ਗੱਲ ਬਣ ਗਈ ਤਾਂ ਵੀ ਠੀਕ ਆ।
ਫੋਨ ਤੇ ਜੇ ਉਹਨਾਂ ਦੇ ਸਿਲੈਕਟ ਆਈ ਤੇ ਚਲੋ ਹਨਾ ਉਹਨਾਂ ਖਰੀਦ ਲੈਣੀ ਆ, ਬਟ ਜੇ ਰਹਿ ਜਾਂਦੀ ਆ ਤੇ ਚਲੋ ਫੋਨ ਤੇ ਹੋ ਜਾਏਗਾ।
ਹਾਂਜੀ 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 ਹਾਂਜੀ।
ਤੇ ਦੁੱਧ ਇੱਕ ਵਾਰੀ ਕਨਫਰਮ ਕਰਾ ਦਿਓ ਕਿੰਨਾ ਸੀਗਾ?
ਇਹਦੇ ਥੱਲੇ ਭਾਜੀ ਚੌਦਾਂ ਲੀਟਰ ਨੈਟ ਦੁੱਧ ਤਿਆਰ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ।
ਚੌਦਾਂ ਲੀਟਰ, ਠੀਕ ਹੈ ਜੀ।
ਹਾਂਜੀ,
ਚੌਦਾਂ ਲੀਟਰ ਆ ਦੋਸਤੋ, ਠੀਕ ਆ। ਜ਼ਰੂਰ ਤੁਸੀਂ ਗੱਲਬਾਤ ਕਰ ਲਿਓ, ਫੋਨ ਤੇ ਮੁੱਲ ਕੀਤਾ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਵੈੜ ਜਿਹੜੀ ਹੈਗੀ ਆ ਉਹ ਵੀ ਆਪਾਂ ਜ਼ਰੂਰ ਤੁਹਾਨੂੰ ਦਿਖਾ ਦਿੰਦੇ ਹਾਂ। ਅੱਛਾ ਗੁਰਜੰਟ ਭਾਈ ਇਹਦਾ ਕੀ ਹੈਗਾ?
ਇਹ ਭਾਜੀ ਦੂਸਰੇ ਸੂਏ ਸੂਈ ਆ ਵੈੜ।
ਦੂਜਾ ਸੂਆ, ਸਮਾਂ ਕਿੰਨਾ ਹੋ ਗਿਆ ਇਹਨੂੰ?
ਹਾਂਜੀ, ਇਹਨੂੰ ਪੰਜ ਛੇ ਦਿਨ ਹੀ ਹੋ ਗਏ ਸੂਈ ਨੂੰ ਜੀ।
ਠੀਕ ਹੈ, ਪੰਜ ਛੇ ਦਿਨ। ਮਗਰ ਇਹਦੇ ਵੀ ਵੱਛੀ ਆ।
ਮਗਰ ਇਹਦੇ ਵੱਛੀ ਭਾਜੀ।
ਤੇ ਹੈ ਦੁੱਧ ਕੀ ਡਿਟੇਲ ਆ ਦੁੱਧ ਵੱਲੋਂ ਇਹਦੀ?
ਇਹ ਥੱਲੇ ਭਾਜੀ ਦਸ ਲੀਟਰ ਨੂੰ ਦੁੱਧ ਰੈਡੀ ਥੱਲੇ ਨੈਟ ਆ।
ਬਿਲਕੁਲ ਹੈ।
ਹਾਂਜੀ, ਤੇ ਇਹ ਉਲਟ ਬਹਿਣੀ ਵਾਲਾ ਅਗਲਾ ਥਣ ਦੀ ਤੇਲ ਆ ਜੀ।
ਅਗਲੇ ਥਾਂ ਤਿੰਨ ਆ, ਤਿੰਨ ਪ੍ਰੋਪਰ ਚੱਲਣ ਦੇ ਹੈ।
ਹਾਂਜੀ ਹਾਂਜੀ
ਦਸ ਕਿਲੋ ਦੁੱਧ ਤਿੰਨਾਂ ਥਾਨਾਂ ਦੇ ਵਿੱਚ ਆ, ਉਲਟ ਬਹਿਣੀ ਵਾਲਾ ਅਗਲਾ।
ਹਾਂਜੀ, ਬਾਕੀ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਬਾਕੀ ਵਧੂਗਾ ਜੀ।
ਲਓ ਜੀ, ਤਾਜ਼ੀ ਆ ਬਿਲਕੁਲ ਦੋਸਤੋ, ਠੀਕ ਆ। ਤੇ ਬਾਕੀ ਜ਼ਿਕਰਯੋਗ ਗੱਲ ਵੀਰ ਨੇ ਦੱਸ ਹੀ ਦਿੱਤੀ ਆ। ਉਲਟ ਬਹਿਣੀ ਵਾਲਿਓਂ ਪਾਸੇ ਜਿਹੜਾ ਅਗਲਾ ਥਣ, ਠੀਕ, ਅਗਲੇ ਥਾਣੋਂ ਤਿਲ ਆ ਤੇ ਦੁੱਧ ਦਸ ਲੀਟਰ ਇਹਦੇ ਕੋਲ ਹਾਜ਼ਰ। ਆਹ ਦੇਖੋ ਜੀ, ਠੀਕ ਹੈ। ਸੋ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਵੀਰ ਗੁਰਜੰਟ ਦੇ ਕੋਲ ਤਿੰਨ ਨਾਗ ਸੇਲ ਆ, ਠੀਕ ਆ। ਤੇ ਤਿੰਨੇ ਨਾਗ ਜਿਹੜੇ ਆ ਦੋਸਤੋ ਵਧੀਆ, ਰੇਟ ਪੜਤਾ ਜਾਇਜ਼ ਆ, ਠੀਕ ਆ। ਜਿਹੜੇ ਵੀਰ ਕਿਸੇ ਨੇ ਬਿਲਕੁਲ ਤਾਜ਼ਾ ਪਸ਼ੂ ਖਰੀਦਣਾ, ਰੇਟ ਪੜਤਾ ਜਾਇਜ਼ ਆ। ਬੇਸ਼ੱਕ ਤੇਲ ਆ ਦੋਸਤੋ, ਤੇ ਰੇਟ ਪੜਤਾ ਪੁੱਛ ਲੈਨੇ ਆਪਾਂ ਇਹਦਾ ਕੀ ਹੈ। ਗੁਰਜੰਟ ਭਾਈ, ਕਿੰਨਾ ਮੁੱਲ ਇਹਦਾ ਕਰਦੇ?
ਇਹ ਪੰਜੀ ਹਜ਼ਾਰ ਦੀ ਦੇ ਦਾਂਗੇ ਭਾਜੀ।
ਪੰਜ ਹਜ਼ਾਰ ਦੀ।
ਹਾਂਜੀ, ਯੈਸ ਨੋ, ਪੰਜੀ ਹਜ਼ਾਰ ਦੀ ਦੇ ਦਾਂਗੇ।
ਤੇ ਦੁੱਧ ਦਸ ਲੀਟਰ ਹੁਣ ਤੇ ਵਧੂਗੀ ਦੁੱਧ, ਹਨਾ ਜੀ?
ਦਸ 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 ਲੀਟਰ ਆ ਭਾਜੀ, ਪੰਜਵਾਂ ਛੇਵਾਂ ਦਿਨ ਅੱਜ ਸੂਈ ਨੂੰ। ਆ ਬੱਚੇ ਵਿਖਾ ਦਈਏ ਤੁਹਾਨੂੰ।
ਹਾਂ ਬਿਲਕੁਲ, ਬੱਚੇ ਜ਼ਰੂਰ ਦਿਖਾਈਏ। ਪਹਿਲੇ ਨੰਬਰ ਤੇ ਆਪਾਂ ਜਿਹੜੀ ਵਹਿੜ ਦਿਖਾਈ ਸੀਗੀ,
ਪਹਿਲੇ ਨੰਬਰ ਤੇ ਆ ਵੀਹਾਂ ਬਾਈਆਂ ਦਿਨਾਂ ਦਾ ਬੱਚਾ ਜੀ।
ਵੀਹਾਂ ਬਾਈਆਂ ਦਿਨਾਂ ਦਾ ਜਿਹੜਾ ਦੋਸਤੋ ਇਹ ਬੱਚਾ ਹੈ, ਬੱਚੀਆਂ ਤਿੰਨੇ, ਠੀਕ ਆ, ਬੱਚੀਆਂ ਤਿੰਨੇ।
ਵੱਛੀ। ਹਾਂਜੀ, ਆ ਵੇਖ ਲਓ ਵੱਛੀਆਂ ਭਾਜੀ ਤਿੰਨੇ।
ਆਹ ਜਿਹੜਾ ਵੀਹਾਂ ਬਾਈਆਂ ਦਿਨਾਂ ਦੀ ਬੱਚੀ ਆ ਜਿਹੜੀ ਸੂਈ ਆ, ਠੀਕ ਆ।
ਹਾਂਜੀ, ਝੂਠ ਨਹੀਂ ਭਾਜੀ ਮਾਰਨਾ ਜਿੰਨਾ।
ਤੇ
ਆ ਆ ਦੂਜੇ ਨੰਬਰ ਵਾਲੀ ਦੀ ਜੀ ਵੱਛੀ।
ਆਹ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਫੋਨ ਤੇ ਕਿਹਾ ਸੀਗਾ ਰੇਟ ਮੈਂਸ਼ਨ ਕਰਾਂਗੇ, ਠੀਕ ਆ, ਉਹਦੀ ਇਹ ਬੱਚੀ ਆ, ਠੀਕ ਆ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਜਿਹੜੀ ਪੰਜਾਂ ਛੇ ਦਿਨਾਂ ਦੀ ਸੂਈ ਆ, ਲਾਸਟ ਦੇ ਵਿੱਚ ਥਣੋਂ ਤੇਲ ਆ ਜਿਹੜੀ, ਹਾਂਜੀ, ਉਹਦੀ ਆ ਜਿਹੜੀ ਹੈਗੀ ਬੱਚੀ, ਠੀਕ ਆ।
ਆ ਇਹਦੇ ਆ ਤੇ ਆ ਵੇਖ ਲਓ ਬੱਚਾ, ਪੰਜਾਂ ਛੇਆਂ ਦਿਨਾਂ ਦੇ ਬੱਚੇ ਸਾਰੇ ਪੂਰੇ ਬੱਚੇ। ਹਾਂਜੀ,
ਤੇ ਗੁਰਜੰਟ ਵੀਰੇ, ਇੱਕ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੱਸ ਦਈਏ।
ਨੰਬਰ ਆਪਣਾ ਭਾਜੀ ਹੈਗਾ ਜੀ ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਐਨੀਮਲ ਫਿਰ ਇਹੋ ਹੀ ਸੀ ਨਾ ਅੱਜ?
ਹਾਂਜੀ
ਠੀਕ ਆ, ਹੋਰ ਵੀ ਲੈ ਖੜੇ ਆਪਾਂ ਕੋਲ ਕੋਈ?
ਹਾਂਜੀ ਹਾਂਜੀ ਲੈ ਭਾਜੀ, ਦੋ ਤਿੰਨ ਪਸ਼ੂ ਲੈ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਹੋਰ ਵੀ ਤੁਸੀਂ ਐਨੀਮਲ ਕੋਈ ਖਰੀਦਣਾ ਹੈ ਤੇ ਤੁਸੀਂ ਆਪਦਾ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ। ਪਸ਼ੂ ਇਸੇ ਤਰ੍ਹਾਂ ਵਿਕਰੀ ਵਾਲੇ ਆਉਂਦੇ ਆ ਇਸ ਘਰੇ, ਠੀਕ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।